ਜਿਸ ਤਰ੍ਹਾਂ ਵੈਰੀਫਿਕੇਸ਼ਨ ਵਗੈਰਾ ਕੀਤੀ ਜਾ ਰਹੀਆਂ ਲੋਕਾਂ ਦੀਆਂ, ਕੀ ਕਹਿਣਾ ਚਾਹੁੰਦੇ?
ਇਹ ਜੀ ਸਾਡੇ ਸਾਰੇ ਇੱਥੋਂ ਵਸਨੀਕ, ਜਿਹੜੇ ਪਠਾਨਕੋਟ ਦੇ ਵਸਨੀਕ ਆ, ਇਹਨਾਂ ਨੂੰ ਬੇਨਤੀ ਆ ਕਿ ਜਦੋਂ ਵੀ ਇਹ ਆਪਣੇ ਘਰੇ ਕੋਈ ਕਿਰਾਏਦਾਰ ਰੱਖਦੇ ਆ ਜਾਂ ਦੁਕਾਨ 'ਚ ਕਿਸੇ ਨੂੰ ਕਿਰਾਏ ਤੇ ਦਿੰਦੇ ਆ, ਉਹ ਕਿਸੇ ਵੀ ਸਟੇਟ ਵੀ ਕਿਸੇ ਵੀ ਪਾਸੋਂ ਪ੍ਰਵਾਸੀ ਹੁੰਦੇ ਆ ਕੰਮ ਕਰਨ ਨੂੰ, ਮਿਹਨਤ ਕਰਨ ਨੂੰ, ਕਾਰੋਬਾਰ ਕਰਨ ਲਈ, ਉਹਨਾਂ ਦਾ ਇੱਕ ਵੈਰੀਫਿਕੇਸ਼ਨ ਕਰਾਉਣ ਲਈ ਥਾਣੇ ਵਿੱਚ ਉਹਨਾਂ ਦੀ ਆਈਡੀ ਔਰ ਇਹਨਾਂ ਨੂੰ ਦੇਣਾ ਚਾਹੀਦੀ ਆ ਹਰੇਕ ਨੂੰ ਜਿਹੜੇ ਕਿਰਾਏਦਾਰ ਰੱਖਦੇ ਆ। ਔਰ ਹੁਣ ਜਿਹੜਾ ਇਹ ਪੁਲਿਸ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਆ ਵੀ ਜਿਹੜੇ ਕਿਰਾਏਦਾਰ ਰੱਖੇ ਆ ਵੀ ਲੋਕਾਂ ਨੇ ਨਹੀਂ ਅੰਦਰਾਜ਼ ਕਰਾਇਆ, ਉਹਨਾਂ ਦੀ ਵੈਰੀਫਾਈ ਕਰਾਂਗੇ ਵੀ ਉਸ ਬੰਦਿਆਂ ਦਾ ਪਿਛੋਕੜ ਕੀ ਹੈ, ਕਿਹੜੇ ਸਟੇਟ ਦੇ ਰਹਿਣ ਵਾਲੇ ਆ, ਕੀ ਕੰਮ ਕਿੱਥੇ ਕਰਦੇ ਆ, ਪਿੱਛੋਂ ਕੀ ਕਰਦੇ ਆਏ ਆ, ਉਹ ਚੀਜ਼ ਬਾਰੇ ਵੈਰੀਫਾਈ ਕਰਨ ਵਾਸਤੇ ਸਟ੍ਰੇਂਜਰ ਰੋਲ ਜਿਹੜੇ ਵੈਰੀਫਿਕੇਸ਼ਨ ਫਾਰਮ ਆ ਉਹ ਭਰੇ ਭਰਨੇ ਸ਼ੁਰੂ ਕੀਤੇ।
ਤੇ ਸਰ, ਕਾਫੀ ਵੱਡਾ ਏਰੀਆ ਜਿਹੜਾ ਹੈਗਾ, ਕਿਵੇਂ ਸਾਰਾ ਕਵਰ ਅਪ ਕੀਤਾ ਜਾਵੇਗਾ? ਕਿਵੇਂ ਵੱਖ-ਵੱਖ ਘਰ ਦੇ ਵਿੱਚ ਇੱਕ ਘਰ 'ਚ ਜਾਣਾ ਮੁਸ਼ਕਿਲ ਹੋਏਗਾ।
ਬਿਲਕੁਲ ਜੀ, ਕੋਈ ਨਹੀਂ, ਡੋਰ ਟੂ ਡੋਰ ਜਾਵਾਂਗੇ, ਟਾਈਮ ਤਾਂ ਲੱਗਦਾ ਹੀ ਹਰ ਇੱਕ ਚੀਜ਼ ਨੂੰ ਜੀ। ਤੇ ਬਾਕੀ ਟੀਮਾਂ ਵੱਖੋ ਵੱਖ ਬਣਾ ਰਹੇ, ਸਾਰੇ ਜ਼ਿਲ੍ਹੇ 'ਚ ਕਰ ਰਹੇ ਆ ਤੇ ਜਿੱਥੇ ਇੱਥੇ ਰਹਿ ਰਹੇ ਜ਼ਿਆਦਾ ਤੇ ਉਹਨਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ।
ਸਰ, ਕੋਈ ਸ਼ੱਕੀ ਵਿਅਕਤੀ ਕੋਈ ਦਿਖੇਗਾ ਤੇ ਉਸ 'ਤੇ ਕੀ ਕਾਰਵਾਈ ਕੀਤੀ ਜਾਵੇਗੀ, ਅਗਰ ਕੋਈ ਵੀ ਜਿੱਦਾਂ?
ਵੇਖੋ ਜੀ, ਜੇ ਕੋਈ ਜਦੋਂ ਵੈਰੀਫਾਈ ਹੋਏਗਾ, ਜੇ ਤੇ ਵੇਖੋ ਜੀ ਬੰਦਾ ਮਾੜਾ ਹੋਇਆ ਪਿਛੋਕੜ, ਤੇ ਜਦੋਂ ਅਸੀਂ ਉਹਦਾ ਆਧਾਰ ਕਾਰਡ ਜਾਂ ਕੁਛ ਚੀਜ਼ ਮੰਗਣੀ ਆ ਤੇ ਜੇ ਉਹ ਨਹੀਂ ਉਸ ਟਾਈਮ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਖਿਸਕੂਗਾ। ਜੇ ਨਾ ਕਰੂਗਾ ਤਾਂ ਫਿਰ ਜੋ ਕੋਈ ਉਹ ਤਾਂ ਸਾਹਮਣੇ ਆਈਆਂ ਚੀਜ਼ਾਂ, ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਆਰਮੀ ਦੇ ਬਾਹਰ ਵੀ ਕਾਫੀ ਲੋਕ ਜਿਹੜੇ ਆ ਬਾਹਰੋਂ ਆ ਕੇ ਰਹਿ ਰਹੇ ਆ, ਉਹਨਾਂ ਵਾਸਤੇ ਕੀ ਪਲਾਨ?
ਅਸੀਂ ਤੇ ਅੱਗੇ ਮੈਂ ਪਹਿਲਾਂ ਹੀ ਕਿਹਾ ਜੀ, ਜਿੰਨੇ ਜਿੰਨਾ ਕੋ ਰਹਿ ਰਹੇ ਆ ਮਕਾਨ ਮਾਲਕ, ਓਨਰ ਜਿਹੜੇ ਹੈਗੇ ਆ, ਉਹਨਾਂ ਬਾਰੇ ਦੱਸਣਾ ਚਾਹੀਦਾ ਉਹਨਾਂ ਨੂੰ। ਜੇ ਆਪਣੇ ਆਂਢ ਗੁਆਂਢ ਵੀ ਹੈਗਾ ਤਾਂ ਸਾਨੂੰ ਵੀ ਦੱਸਣਾ ਵੀ ਫਲਾਣੇ ਘਰ ਦੇ ਵਿੱਚ ਬਿਲਡਿੰਗ 'ਚ ਇੰਨੇ ਕਿਰਾਏਦਾਰ ਰਹਿ ਰਹੇ ਆ ਜੀ, ਉਹ ਜਾਣਬੁੱਝ ਕੇ ਨਹੀਂ ਨੋਟ ਕਰਾ ਰਹੇ, ਤੇ ਉਹ ਦੱਸਣਾ ਚਾਹੀਦਾ ਤੇ ਔਰ ਵੈਰੀਫਾਈ ਕਰਾਉਣਾ ਚਾਹੀਦਾ। ਕੱਲ੍ਹ ਨੂੰ ਕੋਈ ਨੁਕਸਾਨ ਕਰ ਸਕਦੇ ਆ ਜਾਂ ਪਿੱਛੋਂ ਕਿਸੇ ਦਾ ਕਰਕੇ ਆਏ ਹੋਏ ਹੋ ਸਕਦੇ ਆ, ਕੋਈ ਕ੍ਰਿਮੀਨਲ ਹੋ ਸਕਦਾ ਹੈ, ਔਰ ਵੈਰੀਫਾਈ ਕਰਾਉਣਾ ਬਹੁਤ ਜ਼ਰੂਰੀ ਹੈ।